ਵਿੱਚ ਅੱਜ ਇਸ ਟਾਈਮ ਕਹਿਣਾ ਹਲਕੇ ਸ਼ਤਰਾਣੇ ਦੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਇੰਚਾਰਜ ਨੇ, ਜੋ ਕਬੀਰ ਦਾਸ ਜੀ, ਆਪਣੀ ਪੂਰੀ ਸਮੁੱਚੀ ਟੀਮ ਦੇ ਨਾਲ ਇਸ ਟਾਈਮ ਪਿੰਡ ਧੂੜ ਦੇ ਵਿੱਚ ਪਹੁੰਚੇ ਨੇ, ਜੋ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ ਉਹਨਾਂ ਦਾ ਇੱਕ ਹਮਦਰਦੀ ਬਣ ਕੇ ਇਸ ਟਾਈਮ ਪਹੁੰਚੇ ਨੇ। ਸੋ ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਮਤਲਬ ਤੁਸੀਂ ਮੈਸੇਜ ਦੇਣਾ ਚਾਹੋਗੇ, ਅੱਜ ਕਿਸ ਵਿਸ਼ੇ ਤੇ ਮਤਲਬ ਤੁਸੀਂ ਅੱਜ ਇੱਥੇ ਪਿੰਡ ਧੂੜ ਦੇ ਵਿੱਚ ਆਏ ਹੋ ਜਾਂ ਕੀ?
ਦੇਖੋ, ਅੱਜ ਅਸੀਂ ਪਿੰਡ ਧੂੜ ਦੀ ਜਿਹੜੇ ਪਿੰਡ ਹੈਗਾ, ਇਹਨਾਂ ਦੇ ਪਿੰਡ ਪਿੰਡ ਜਾ ਕੇ ਹਰ ਇੱਕ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਸਮੱਸਿਆਵਾਂ, ਉਹਦੀਆਂ ਦੁੱਖ ਤਕਲੀਫਾਂ ਸੁਣਨ ਲਈ ਆਏ ਹਾਂ। ਔਰ ਲੋਕਾਂ ਨੇ ਦੇਖੋ, ਜਿਹੜਾ ਬਾਦਲ ਸਾਹਿਬ ਨੇ ਪਾਣੀ ਮੁਹੱਈਆ ਕਰਾਇਆ ਸੀ, ਉਸ 'ਚ ਆਰ ਓ ਲਵਾ ਕੇ ਦਿੱਤੇ ਹੋਏ ਸੀ ਪਾਣੀ ਦੀ ਟੈਂਕੀਆਂ 'ਚ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਪੈ ਰਿਹਾ ਵੀ ਜਿਹੜੇ ਬਾਦਲ ਸਾਹਿਬ ਦੇ ਸਰਕਾਰ ਸਮੇਂ ਆਰ ਓ ਵਾਲਾ ਲੋਕ ਪਾਣੀ ਪੀਂਦੇ ਸੀ, ਹੁਣ ਸਿੰਪਲ ਪਾਣੀ ਨਹੀਂ ਉਹਨਾਂ ਨੂੰ ਮਿਲ ਰਿਹਾ। ਇਹ ਬੜੀ ਦੁਖਦਾਈ ਗੱਲ ਹੈ। ਆਮ ਆਦਮੀ ਸਰਕਾਰ ਨੇ ਵਾਅਦੇ ਤਾਂ ਬਹੁਤ ਕਰੇ ਸੀ ਗਰੀਬਾਂ ਨਾਲ ਵੀ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਪੈਨਸ਼ਨ ਦੇਵਾਂਗੇ, ਤੁਹਾਨੂੰ ਪੱਚੀ ਸੌ ਰੁਪਈਏ ਪੈਨਸ਼ਨ ਦੇਵਾਂਗੇ। ਸੋ ਕੋਈ ਉਹਨਾਂ ਨੇ ਵਾਅਦਾ ਨਹੀਂ ਕਰਿਆ। ਮੈਂ ਦੇਖ ਰਿਹਾ ਤੁਸੀਂ ਵੀ ਚੈਨਲ ਰਾਹੀਂ ਲੋਕਾਂ ਨਾਲ ਡਾਇਰੈਕਟ ਇੰਟਰਵਿਊ ਕਰ ਰਹੇ ਹੋ। ਜਿਹੜੇ ਉਹਨਾਂ ਨੇ ਵਾਅਦੇ ਕਰੇ ਸੀ, ਹਰ ਇੱਕ ਵਾਅਦੇ 'ਚੋਂ ਉਹ ਆਪਣਾ ਮੁੱਕਰ ਗਏ ਔਰ ਨੱਠ ਗਏ ਆ। ਲੋਕ ਅੱਜ ਤਰਾਹ ਤਰਾਹ ਕਰ ਰਹੇ ਆ। ਇੱਕ ਇੱਕ ਪਰਿਵਾਰ ਦਾ ਜੇ ਗੱਲ ਕਰੀਏ, ਡੇਢ ਡੇਢ ਲੱਖ ਰੁਪਇਆ ਹੁਣ ਕਹਿ ਰਹੇ ਸੀ, ਇੱਕ ਬੀਬੀ ਦਾ ਤਾਂ ਚਾਰ ਲੱਖ ਤੋਂ ਉੱਪਰ ਬਣ ਗਿਆ। ਜੇ ਹਜ਼ਾਰ ਰੁਪਈਏ ਦੀ ਗੱਲ ਕਰੀਏ, ਸੱਤ ਬੀਬੀਆਂ ਉਹਨਾਂ ਦੇ ਘਰੇ ਸੀਗੀਆਂ, ਸੱਤ ਹਜ਼ਾਰ ਰੁਪਇਆ ਮਹੀਨਾ, ਬਾਰਾਂ ਸੱਤ ਚੁਰਾਸੀ, ਅਤੇ ਤੁਸੀਂ ਜੋੜ ਲਓ, ਚਾਰ ਲੱਖ ਰੁਪਇਆ ਤੋਂ ਉੱਪਰ ਬਣ ਜੂਗਾ। ਅਤੇ ਉਹ ਕਿੱਥੋਂ ਭਰਪਾਈ ਕਰਨਗੇ? ਉਹ ਤਾਂ ਕਹਿੰਦੀਆਂ ਨੇ ਵੀ ਸਾਨੂੰ ਉਹਨਾਂ ਨੇ ਹਜ਼ਾਰ ਰੁਪਏ ਦੇ ਲਾਲਚ 'ਚ ਅਸੀਂ ਵੋਟ ਪਾਤੀ ਅਤੇ ਹੁਣ ਆਉਂਗੇ ਇਹਨਾਂ ਨੂੰ ਪੁੱਛਾਂਗੇ। ਸੋ ਮੇਰਾ ਕਹਿਣ ਦਾ ਭਾਵ ਹੈ, ਵਾਅਦਾ ਉਹ ਬਾਦਲ ਸਾਹਿਬ ਜਿਹੜਾ ਕਰਦੇ ਆ ਨਾ ਜੀ, ਸੁਖਬੀਰ ਬਾਦਲ ਜੀ, ਉਹ ਪੱਥਰ 'ਤੇ ਲਕੀਰ ਹੈ।
ਤੇ ਦੂਜਾ ਪ੍ਰਧਾਨ ਜੀ, ਗੱਲ ਇਹ ਵੀ ਹੈ ਵੀ ਇਹ ਲੋਕਾਂ ਦਾ ਹੁਣ ਸੁਣਨੇ ਨੂੰ ਵੀ ਗੱਲ ਆਈ ਹੈ ਕਿ ਉਦੋਂ ਜਦੋਂ ਸ- ਕਣਕ ਦੋ ਪਰਸੈਂਟ ਆਪਾਂ ਨੂੰ ਕਣਕ ਮਿਲਦੀ ਸੀ ਪੰਜਾਬ ਸਰਕਾਰ ਵੱਲੋਂ, ਬਾਦਲ ਵੇਲੇ ਮਿਲਦੀ ਸੀਗੀ, ਸੋ ਉਹ ਵੀ ਹੁਣ ਬੰਦ ਕਰ ਦਿੱਤੀ ਗਈ ਹੈ ਤੇ ਹੁਣ ਆਪਣੇ ਸ਼ਤਰਾਣੇ ਹਲਕੇ ਦੇ ਸੜਕਾਂ ਦਾ ਵੀ ਪੂਰਾ ਬੁਰਾ ਹਾਲ ਹੈ।
ਸਾਰੇ ਹਲਕੇ 'ਚ ਸ਼ਤਰਾਣੇ ਕਿਤੇ ਵੀ ਪਾਸੇ ਚੱਲ ਜਾ, ਤੁਸੀਂ ਵੀ ਨਿਕਲ ਕੇ ਆਏ ਹੋਗੇ ਘੱਗੇ ਤੋਂ ਬਰਾਸ, ਸਾਰੀ ਸੜਕਾਂ ਹਲਕੇ ਸ਼ਤਰਾਣੇ ਦੀਆਂ। ਈਵਨ then ਜਿਹੜਾ ਇਸ ਹਲਕੇ ਦਾ ਐਮ ਐਲ ਏ ਹੈ, ਤੁਸੀਂ ਚਿੱਚੜ ਵਾਲੇ ਚੱਲ ਜਾਇਓ, ਉੱਥੇ ਬਾਊ ਜੀ ਕੱਚਾ ਰਸਤਾ ਸਹੀ ਹੋਊਗਾ, ਸੜਕਾਂ ਦਾ ਇੰਨਾ ਬੁਰਾ ਹਾਲ ਹੈ।
ਖੁਦ ਉਹਨਾਂ ਦੇ ਪਿੰਡ ਦਾ ਹੀ ਬੁਰਾ ਹਾਲ ਹੈ।
ਬਹੁਤ, ਮੈਂ ਉਹੀ ਕਹਿੰਦਾ, ਪਿੰਡ 'ਚ ਨਹੀਂ ਤੁਸੀਂ ਜਾ ਸਕਦੇ। ਜੇ ਸ਼ਤਰਾਣੇ ਨੂੰ ਚਲੇ ਗਏ, ਉੱਧਰੋਂ ਆਉਣਾ ਜੇ ਮੁਸ਼ਕਲ ਹੋ ਜਾਂਦਾ, ਜੇ ਉੱਧਰ ਨੂੰ ਚਲੇ ਗਏ ਵਾਇਆ ਸ਼ਤਰਾਣਾ ਮੁਸ਼ਕਲ ਹੋ ਜਾਂਦਾ। ਕਹਿਣ ਦਾ ਭਾਵ ਦਸ ਸਾਲ ਤੋਂ ਜਿਹੜੀ ਬਾਦਲ ਸਾਹਿਬ ਨੇ ਸੜਕਾਂ ਦਿੱਤੀਆਂ ਸੀਗੀਆਂ, ਨਾ ਪਿਛਲੇ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ ਉਹਨਾਂ ਨੇ ਬਣਾਈਆਂ, ਨਾ ਇਹਨਾਂ ਨੇ ਬਣਾਈਆਂ, ਕੋਈ ਸੜਕ ਨਹੀਂ ਬਣਾਈ, ਕੋਈ ਬਿਜਲੀ ਦੇ ਜਿਹੜੇ ਬਿੱਲ ਹੈ, ਇਹ ਕਹਿੰਦੇ ਸੀ ਅਸੀਂ ਫ੍ਰੀ ਕਰਤੇ, ਤਿੰਨ ਸੌ ਯੂਨਿਟ ਕਰਤੇ। ਅੱਜ ਬਾਊ ਜੀ ਉਹਨਾਂ ਗਰੀਬਾਂ ਦੇ ਜਿਹੜੇ ਬਿੱਲ ਸੀ ਉਹ ਵੀ ਆਉਣੇ ਸ਼ੁਰੂ ਹੋ ਗਏ ਆ।
ਮੈਂ ਕਈ ਵਾਰ ਦੇਖਿਆ ਹੈ ਪ੍ਰਧਾਨ ਜੀ, ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ।
ਮੈਂ ਮੈਂ ਕਿਹਾ ਜੀ, ਮੇਰੇ ਘਰ ਦਾ ਉਹਨਾਂ ਨੇ ਸਵਾ ਦੋ ਲੱਖ ਰੁਪਏ ਬਿੱਲ ਭੇਜਤਾ, ਮੇਰੇ ਕੋਲ ਹੈ ਨਹੀਂ, ਮੈਂ ਤੁਹਾਨੂੰ ਦਿਖਾਉਂਦਾ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਜਿੱਥੇ ਬਿਜਲੀ ਫਰੀ ਸੀਗੀ, ਉੱਥੇ ਤਾਂ ਮਤਲਬ ਬਿੱਲ ਆਉਣੇ ਸ਼ੁਰੂ ਹੋ ਗਏ ਆ। ਸੋ ਇਸ ਕਰਕੇ ਹਰ ਇੱਕ ਜਿਹੜੀ ਸਰਕਾਰ ਹੈ, ਆਪਣੇ ਬਿਜਲੀ ਦੇ ਵਾਅਦੇ ਤੋਂ, ਆਪਣੇ ਪੈਨਸ਼ਨਾਂ ਦੇ ਵਾਅਦੇ ਤੋਂ, ਆਪਣੇ ਹਜ਼ਾਰ ਹਜ਼ਾਰ ਰੁਪਈਏ ਜਿਹੜੀ ਦਿੱਤੀ ਸਕੀਮ ਉਹਦੇ ਵਾਅਦੇ ਤੋਂ, ਸਾਰੇ ਵਾਅਦੇ ਜਿਹੜੇ ਮੁੱਕਰ ਗਈ ਹੈ। ਇੱਕ ਕਲਾ ਉਹਨਾਂ ਨੂੰ ਆਉਂਦੀ ਹੈ, ਕਿਉਂਕਿ ਕਲਾਕਾਰ ਹੁੰਦਾ ਨਾ ਜੀ, ਐਕਟਿੰਗ ਜਿਹੜਾ ਕਰਦਾ, ਉਹ ਆਪਣੀ ਗੱਲ ਨਾ ਜਿਹੜੀ ਮੈਂ ਕਹੂੰਗਾ ਨਾ, ਉਹ ਲੋਕਾਂ ਨੂੰ ਮੇਰੇ ਕਹੇ ਤੋਂ ਤਾਂ ਚੰਗੀ ਨਹੀਂ ਲੱਗਣੀ ਹੈ, ਅਤੇ ਜਿਹੜਾ ਕਲਾਕਾਰ ਉਹਨੂੰ ਉਹਨੂੰ ਆਪਣੇ ਕਲਾ ਰਾਹੀਂ ਪੇਸ਼ ਕਰ ਦੂਗਾ, ਉਹ ਜ਼ਿਆਦਾ ਚੰਗੀ ਲੱਗੂਗੀ। ਉਹਨੂੰ ਭਰਮਾਉਣ ਤੋਂ ਇਲਾਵਾ ਮੈਂ ਸਮਝਦਾ ਹੋਰ ਕੁਛ ਗੱਲ ਕੀਤੀ ਨਹੀਂ ਹੈ। ਜਿਹੜਾ ਕਬਜ਼ਾ ਅੱਜ ਆਮ ਆਦਮੀ ਸਰਕਾਰ ਦਾ ਸਾਰਾ ਦਿੱਲੀ ਵਾਲਿਆਂ ਕੋਲ ਹੈ, ਦਿੱਲੀ ਦੇ ਹਿਸਾਬ ਨਾਲ ਬਦਲੀਆਂ ਹੁੰਦੀਆਂ ਨੇ, ਦਿੱਲੀ ਦੇ ਹਿਸਾਬ ਨਾਲ ਸਰਕਾਰ ਚੱਲ ਰਹੀ ਹੈ। ਸੋ ਮੈਂ ਸਮਝਦਾ ਮਾਨ ਤਾਂ ਸਿਰਫ ਇੱਕ ਰਬੜ ਦੀ ਮੋਹਰ ਹੈ। ਜਦੋਂ ਮੋਦੀ ਸਾਹਿਬ ਤੋਂ ਪੈਸੇ ਮੰਗਣੇ ਸੀਗੇ, ਆਪਣੀ ਰਿਪੋਰਟ ਪੇਸ਼ ਕਰਨੀ ਸੀ, ਉਦੋਂ ਸੀ ਐਮ ਨੂੰ ਬੈਠਣਾ ਚਾਹੀਦਾ, ਕਿਉਂਕਿ ਉੱਥੇ ਚੁਟਕਲੇ ਨਹੀਂ ਮੋਦੀ ਸਾਹਿਬ ਸੁਣ ਸਕਦੇ ਸੀ, ਉੱਥੇ ਪ੍ਰੈਕਟੀਕਲੀ ਕੀ ਹਾਲਾਤ ਨੇ, ਕੀ ਉੱਥੇ ਚਾਹੀਦਾ, ਉਹ ਉਹਨਾਂ ਨੇ ਸੁਣਨਾ ਸੀ। ਉਹ ਜ਼ਿੰਮੇਵਾਰੀ ਕਿਹਦੀ ਸੀ? ਮੁੱਖ ਮੰਤਰੀ ਦੀ। ਪਰ ਉਹ ਉਹ ਜ਼ਿੰਮੇਵਾਰੀ ਤੋਂ ਨੱਠ ਕੇ ਆਪਣਾ, ਉਹਨਾਂ ਨੂੰ ਪਤਾ ਸੀ ਆਉਣਗੇ, ਦੋ ਦਿਨ ਪਹਿਲਾਂ ਦਾਖਲ ਹੋ ਗਏ, ਜਦੋਂ ਉਹ ਚਲੇ ਗਏ ਦੋ ਦਿਨ ਬਾਅਦ ਇੱਥੇ ਆ ਗਏ।
ਤੇ ਪ੍ਰਧਾਨ ਜੀ, ਅੱਜ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਹਲਕੇ ਲਈ ਜਾਂ ਇਸ ਪਿੰਡ ਲਈ ਤੁਸੀਂ ਕੀ ਆਸ਼ਵਾਸਨ ਮਤਲਬ ਲੋਕਾਂ ਨੂੰ ਦੇਵੋਗੇ?
ਨਹੀਂ, ਅਸੀਂ ਤਾਂ ਜੀ ਦੇਖੋ, ਇਹਨਾਂ ਦੀਆਂ ਸੜਕਾਂ ਅਸੀਂ ਦੇਖੀਆਂ ਨੇ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਇਹਨਾਂ ਦਾ ਪੀਣ ਦਾ ਪਾਣੀ ਨਹੀਂ ਹੈ। ਉਹ ਜਿਹੜੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੀਣ ਦਾ ਪਾਣੀ ਪਹਿਲੇ ਨੰਬਰ 'ਤੇ ਇਹਨਾਂ ਨੂੰ ਮੁਹੱਈਆ ਕਰਾ ਕੇ ਦੇਵਾਂਗੇ। ਜਿਵੇਂ ਆਰ ਓ ਸਿਸਟਮ ਪਹਿਲਾਂ ਲਾਏ ਸੀ, ਉਹ ਵੀ ਇਹਨਾਂ ਨੂੰ ਲਾ ਕੇ ਦੇਵਾਂਗੇ। ਜਿਹੜੀ ਇਹਨਾਂ ਦੀ ਪੈਨਸ਼ਨ ਬੰਦ ਹੋਈਆਂ ਪਈਆਂ ਨੇ, ਉਹ ਵੀ ਅਸੀਂ ਇਹਨਾਂ ਨੂੰ ਲਗਾਤਾਰ, ਬਾਦਲ ਸਾਹਿਬ ਦੇ ਟਾਈਮ ਤੱਕ ਕੋਈ ਕਹਿ ਨਹੀਂ ਸਕਦਾ ਵੀ ਮੈਨੂੰ ਪੈਨਸ਼ਨ ਨਹੀਂ ਮਿਲੀ, ਉਹ ਵੀ ਅਸੀਂ ਪੈਨਸ਼ਨ ਦੇਵਾਂਗੇ। ਸੁਵਿਧਾ ਕੇਂਦਰ ਵੀ ਅਸੀਂ ਜਿਹੜੇ ਇਹਨਾਂ ਨੇ ਬੰਦ ਕਰਤੇ ਆ, ਉਹ ਵੀ ਅਸੀਂ ਇਹਨਾਂ ਨੂੰ ਰੈਗੂਲਰ ਕਰਾਵਾਂਗੇ। ਸੋ ਜਿਹੜੀ ਬੇਸਿਕ ਜ਼ਰੂਰਤਾਂ ਨੇ, ਉਹ ਪਹਿਲ ਦੇ ਆਧਾਰ 'ਤੇ ਜਿਵੇਂ ਹੀ ਸਰਕਾਰ ਬਣਦੀ ਹੈ, ਅਸੀਂ ਉਹ ਇਹਨਾਂ ਨੂੰ ਮਤਲਬ ਪੂਰਾ ਕਰਕੇ ਦੇਵਾਂਗੇ। ਇਹ ਸ਼੍ਰੋਮਣੀ ਅਕਾਲੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਦੇ ਵਿਸ਼ੇ ਬਾਰੇ ਤੁਸੀਂ ਜਾਇਜ਼ਾ ਲੈਣ ਆਏ ਆਪਣੀ ਸਮੁੱਚੀ ਟੀਮ ਦੇ ਨਾਲ ਤੇ ਕਬੀਰ ਦਾਸ ਜੀ ਵੀ ਆਏ ਨੇ ਪ੍ਰਧਾਨ ਜੀ, ਤੇ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਛੋਟੇ ਸੱਦੇ ਦੇ ਜਿਹੜੇ ਪਹੁੰਚੇ ਹੋ, ਤੁਹਾਡਾ ਜੀ ਆਇਆਂ ਜੀ ਆਇਆਂ ਕਹਿੰਦੇ ਹਾਂ। ਇਹ ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਜੋ ਸਕੀਮਾਂ ਉਹ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਨੇ, ਉਹਨਾਂ ਦੇ ਲੋਕਾਂ ਨੂੰ ਦੱਸਣ ਵਾਸਤੇ ਸਾਡੀਆਂ ਡਿਊਟੀਆਂ ਲਾਈਆਂ ਨੇ। ਪਿੰਡ ਪਿੰਡ ਹਰੇਕ ਇਕਾਈ ਦੇ ਵਿੱਚ ਜਾ ਕੇ ਅਸੀਂ ਸਾਰੀਆਂ ਉਹਨਾਂ ਸਕੀਮਾਂ ਦਾ ਪ੍ਰਚਾਰ ਕਰ ਰਹੇ ਹਾਂ ਅਤੇ ਦੱਸਣਾ ਪਏਗਾ ਜੋ ਜੋ ਹੜ੍ਹ ਪੀੜਤਾਂ ਦੀਆਂ ਸਹਾਇਤਾ ਬਾਦਲ ਸਾਹਿਬ ਕਰ ਰਹੇ ਨੇ। ਜਿਵੇਂ ਕਿ ਇੱਥੇ ਘੱਗਰ ਦੇ ਨੇੜੇ ਅਸੀਂ ਛੋਟੀ ਜਿਹੀ ਸਿਫਾਰਿਸ਼ ਕੀਤੀ ਕਿ ਸਾਰਾ ਪੰਜਾਬ ਤਾਂ ਡੁੱਬ ਰਿਹਾ ਪਰ ਸਾਡਾ ਇਲਾਕਾ ਵੀ ਡੁੱਬਣ ਦੇ ਕਿਨਾਰੇ 'ਤੇ ਹੈ, ਤਾਂ ਸਾਡੀ ਇੱਕੋ ਹਲਕਾ ਇੰਚਾਰਜ ਸਾਹਿਬ ਨੇ ਸਿਫਾਰਿਸ਼ 'ਤੇ ਬਾਦਲ ਸਾਹਿਬ ਪਹੁੰਚ ਗਏ ਅਤੇ ਉਹਨਾਂ ਨੇ ਆ ਕੇ ਇੱਥੇ ਜੋ ਜੋ ਮੰਗਿਆ, ਕੈਸ਼ ਦੋ ਲੱਖ ਰੁਪਈਆ ਮੰਗਿਆ ਕਿਸਾਨ ਜੀ ਨੇ, ਪਰੰਤੂ ਬਾਦਲ ਸਾਹਿਬ ਤਿੰਨ ਤਿੰਨ ਲੱਖ ਰੁਪਏ ਦੇ ਗਏ, ਤਾਂ ਨੌ ਹਜ਼ਾਰ ਲੀਟਰ ਡੀਜ਼ਲ ਦਿੱਤਾ। ਅਤੇ ਹੁਣ ਅੱਗੇ ਵਾਸਤੇ ਵੀ ਜਿਨ੍ਹਾਂ ਦੀਆਂ ਜਿਹੜੇ ਸਾਰੇ ਬੰਨਾਂ ਦੀਆਂ ਅਸੀਂ ਜ਼ਿੰਮੇਵਾਰੀਆਂ ਲਈਆਂ ਨੇ ਵੀ ਬਾਦਲ ਸਾਹਿਬ ਅਸੀਂ ਆਪਣੇ ਟਰੈਕਟਰ ਆਪਣੇ ਡੀਜ਼ਲ ਦੇ ਲਾ ਕੇ ਅਸੀਂ ਸਾਰਾ ਕੁਛ ਇੰਤਜ਼ਾਮ ਕਰਕੇ ਦੇਵਾਂਗੇ। ਜਿਵੇਂ ਜਿਵੇਂ ਬੀਜ ਦੀ ਜਿਵੇਂ ਜਿਵੇਂ ਇਹਨਾਂ ਦੀਆਂ ਫਸਲਾਂ ਜ਼ਮੀਨਾਂ ਖਰਾਬ ਹੋ ਗਈਆਂ ਤਾਂ ਉਹਨਾਂ ਵਾਸਤੇ ਅਸੀਂ ਬੀਜ ਮੁਹੱਈਆ ਕਰਵਾ ਰਹੇ ਹਾਂ। ਇਹ ਸਾਰੀਆਂ ਸਕੀਮਾਂ ਅਸੀਂ ਦੱਸਣ ਵਾਸਤੇ ਲੋਕਾਂ ਨੂੰ ਅਸੀਂ ਪਿੰਡ ਪਿੰਡ ਜਾ ਰਹੇ ਹਾਂ ਅਤੇ ਇੱਦਾਂ ਹੀ ਅਸੀਂ।
ਆਈ ਸੀਗੀ ਕਿ ਤੁਹਾਨੂੰ ਕਿਹੜੀ ਕਿਹੜੀਆਂ ਸਮੱਸਿਆਵਾਂ ਪਿੰਡ ਦੇ ਵਿੱਚ ਹੋ ਰਹੀਆਂ ਨੇ?
ਬਈ ਸਾਨੂੰ ਤਾਂ ਪਾਣੀ ਚਾਹੀਦਾ। ਹਾਂ।
ਕਿਵੇਂ ਵੀ ਪਾਣੀ ਤੁਹਾਡਾ ਸਾਫ਼ ਨਹੀਂ ਹੈਗਾ ਜਾਂ ਪਾਣੀ ਪੀਣ ਨੂੰ ਮਿਲਦਾ ਨਹੀਂ? ਕਿ
ਮਿਲਦਾ ਹੀ ਨਹੀਂ ਬਾਈ, ਨਾ ਗੰਦਾ ਨਾ ਚੰਗਾ।
ਅੱਛਾ,
ਹਾਂ, ਮਹੀਨਾ ਮਹੀਨਾ ਪਾਣੀ ਨਹੀਂ ਮਿਲਦਾ।
ਜਿਵੇਂ ਪਹਿਲਾਂ ਆਪਣੇ ਫਿਲਟਰ ਵਾਲਾ ਸਿਸਟਮ ਲੱਗਿਆ ਹੋਇਆ ਸੀ, ਉਹ ਬੰਦ ਹੈ ਇਸ ਟਾਈਮ?
ਬੰਦ ਹੈ।
ਅੱਛਾ,
ਹਾਂ, ਚੱਲਦਾ ਨਹੀਂ।
ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਸਰਕਾਰ?
ਮੰਗ ਬਾਈ ਮੋਟਰ ਲੱਗ ਜੀ ਸਾਡੀ ਬੀਹੀ ਚ ਚਾਰ ਪੰਜ ਘਰਾਂ ਦੀ।
ਅੱਛਾ।
ਹਾਂ, ਮਹੀਨਾ ਮਹੀਨਾ ਜਦ ਪਾਣੀ ਨਹੀਂ ਆਉਂਦਾ, ਦੇਖੋ ਇੱਕ ਦਿਨ ਨਹੀਂ ਪਾਣੀ ਕਿੰਨੀ ਸਰਦਾ, ਅਸੀਂ ਮਹੀਨਾ ਮਹੀਨਾ ਸਾਰਦੇ ਹਾਂ।
ਅੱਛਾ, ਪਾਣੀ ਦੀ ਤੁਹਾਨੂੰ ਕਾਫੀ ਸਮੱਸਿਆ ਆ ਰਹੀ ਹੈ।
ਹਾਂ। ਹਾਂ ਹਾਂ, ਖਾਸੀ ਆ ਰਹੀ ਹੈ।
ਠੀਕ ਹੈ, ਜਿਹੜੀ ਸੜਕਾਂ ਟੁੱਟੀਆਂ ਹੋਈਆਂ ਤੁਹਾਡੇ ਪਿੰਡ ਦੀਆਂ ਵਾ?
ਪਿੰਡ ਜਾ ਕੇ ਦੇਖ ਲਓ, ਮੇਰਾ ਘਰ ਵੀ ਇੱਕ ਕੰਧ ਇੱਧਰ ਚਾਹੇ ਮੇਰਾ ਪਰਿਵਾਰ ਅੱਜ ਦਾ ਵਜੇ ਸਾਰਾ ਪਾਣੀ ਪਿੰਡ ਦਾ ਉੱਥੋਂ ਲਾ ਕੇ ਸਾਰਾ ਮੇਰੇ ਬਾਹਰ 'ਚ ਖੜਾ। ਚਲੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪਤਾ ਨਹੀਂ ਮੇਰਾ ਪੋਤਾ ਦਵੂ, ਪਤਾ ਨਹੀਂ ਮੇਰੀ ਪੋਤੀ, ਪਤਾ ਨਹੀਂ ਮੈਂ ਦਵੂ। ਕੰਧ ਇੰਨੇ ਫਰਕ ਨਾਲ ਕੰਧ ਹੈ, ਗੁੰਜਾਇਸ਼ ਹੈ ਨਹੀਂ। ਚਾਰ ਜੀਅ ਅਸੀਂ, ਜਿਹਦੇ ਮੁੰਡੇ ਦਾ ਜਿਹੜੇ ਮੁੰਡੇ ਦਾ ਘਰ ਉਹਦੇ ਉਹਦੇ ਦਿਮਾਗੀ ਟੈਨਸ਼ਨ ਹੈ। ਪਹਿਲਾਂ ਸਾਨੂੰ ਪਤਾ ਨਹੀਂ ਸੀ, ਸਾਨੂੰ ਇਹਦੇ ਵੀ ਨਸ਼ਾ ਖਾਂਦਾ। ਬਈ ਪਾਉਣ ਦੀ ਗੁੰਜਾਇਸ਼ ਨਹੀਂ, ਜਾ ਕੇ ਦੇਖ ਲਓ ਕਿਸੇ ਦਾ।
ਤੇ ਸਰਕਾਰ ਨੂੰ ਹੁਣ ਤੁਸੀਂ ਮੰਗ ਕੀ ਕਰਦੇ ਹੋ? ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੇ ਅੱਜ ਕਹਿਣਾ ਨਗਰ ਦੇ ਵਿੱਚ ਪਹੁੰਚਿਆ,
ਬਾਈ ਸਾਡਾ ਤਾਂ ਵੋਟਾਂ ਨੇ ਤੁਹਾਡੇ ਹੱਥ 'ਚ ਫੜਾ ਦਾਂਗੇ। ਹਾਂ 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 ਹਾਂ, ਪੱਕੀ ਐਨ ਜਿੰਨੇ ਖੜੇ ਆ।
ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪੱਕੀ ਹੈ? ਕੀ ਕਹਿਣਾ ਤੁਸੀਂ ਦੂਜੀਆਂ ਸਰਕਾਰਾਂ ਤੋਂ ਆਪਾਂ ਕਹਿ ਤੁਸੀਂ ਅੱਕੇ ਪਏ ਹੋ,
ਬਾਈ ਅਸੀਂ ਅੱਕ ਗਏ, ਅਸੀਂ ਤਾਂ ਉਹਨਾਂ ਨੇ ਦੁਖੀ ਕਰ ਲਈ। ਹਾਂ, ਭਗਵੰਤ ਮਾਨ ਆਇਆ ਤੀ, ਉਹਦੇ ਕੱਲੀ ਉਹ ਗੱਲ ਪਈ ਤੀ, ਕੋਈ ਨਹੀਂ ਗੱਲ ਪਈ। ਹੁਣ ਵੀ ਦੁਬਾਰੇ ਵੀ ਤਿਆਰ ਆ, ਅੱਜ ਆ ਜੇ ਅੱਜ ਉਹਦੇ ਗੱਲ ਪਾਉਂਗੀ। ਨਾ ਮਰਨ ਤੋਂ ਡਰਾਂ, ਨਾ ਜੇ ਤੋਂ ਡਰਾਂ, ਕਿਸੇ ਤੋਂ ਨਹੀਂ ਡਰਦੀ। ਹਾਂ, ਐਨੀ ਐਨੀ ਤੰਗ ਆ ਮੇਰੇ ਜਿੰਨਾ ਦਾ ਕੋਈ
ਅੱਕੇ ਪਏ ਹੋ ਤੁਸੀਂ। ਜਿਹੜਾ ਹਜ਼ਾਰ ਰੁਪਏ ਸਕੀਮ ਆਪਾਂ ਬੀਬੀਆਂ ਨੂੰ ਹਜ਼ਾਰ ਰੁਪਏ ਸਕੀਮ ਕਹੀ ਸੀਗੀ ਵੀ ਹਜ਼ਾਰ ਰੁਪਏ ਪਾਵਾਂਗੇ, ਉਹ ਵੀ ਨਹੀਂ ਹਜੇ ਤੱਕ ਮਿਲਿਆ ਨਾ।
ਉਹ ਵੀ ਨਹੀਂ ਪਾਇਆ। ਪੱਚੀ ਸੌ ਪਿਲਸਣ ਦਾ ਘਰ ਦੀ ਮੇਰਾ, ਉਹ ਵੀ ਨਹੀਂ ਪਾਇਆ। ਮੇਰਾ ਪਲਾਟ ਸੀ, ਚਲੋ ਮੈਂ ਦਿਖਾਵਾਂ ਕਾਗਜ਼ ਮੇਰੇ ਪੱਕੇ ਨੇ, ਮੇਰਾ ਲੰਬਰ ਲੱਗਿਆ ਹੋਇਆ, ਮੇਰਾ ਉਹ ਵੀ ਦਾ ਉਹ ਵੀ ਦਬਾਇਆ, ਸਰਪੰਚ ਨੇ ਦਬਾਇਆ।
ਮੇਰਾ ਨਾਂ ਕਰਮਜੀਤ ਹੈ ਜੀ।
ਤੁਹਾਡੇ ਪਿੰਡ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ?
ਸਕੂਲ ਦੀ ਸਮੱਸਿਆ ਜੀ, ਰੂੜੀ ਗਹਾਰਿਆਂ ਦੀ ਸਮੱਸਿਆ ਜੀ।
ਤੁਹਾਡਾ ਕਿਹੜੀ ਕਲਾਸ ਤੱਕ ਸਕੂਲ ਹੈ?
ਉਰੇ ਤਾਂ ਅੱਠਵੀਂ ਤੱਕ ਹੈ ਜੀ ਸਕੂਲ, ਸਕੂਲ ਹੈ ਨੀ ਗਾ। ਕੁੜੀਆਂ ਦਫ਼ਤਰੀ ਵਾਲੇ ਜਾਂਦੀਆਂ ਨੇ, ਕੋਈ ਵੀ ਚਾਂਸ ਹੋ ਸਕਦਾ ਗਾ ਹੈ, ਮੁਟਿਆਰਾਂ ਕੁੜੀਆਂ ਜਾਂਦੀਆਂ ਨੇਗੀਆਂ। ਫਿਰ ਸੜਕਾਂ ਦਾ ਹੱਲ ਨਹੀਂ ਹੈਗਾ। ਬੱਚੇ ਬਾਰਾਂ ਤੇਰਾਂ ਤੇਰਾਂ ਪੜ੍ਹੇ ਫਿਰਦੇ ਨੇ ਜੀ, ਉਹਨਾਂ ਨੂੰ ਨੌਕਰੀ ਨਹੀਂ ਕੋਈ ਮਿਲ ਰਹੀ ਹੈਗੀ।
ਹੁਣ ਮੇਰੀ ਬੱਚੇ ਲਾ ਲਾ ਜੀ, ਇੱਕ ਆਜਾ ਬੈਠਾ ਅੰਦਰ, ਦੋ ਬਾਰਾਂ ਤੇਰਾਂ ਪੜ੍ਹੇ ਫਿਰਦੇ ਨੇਗੇ, ਐਂ ਫਿਰਦੇ ਨੇਗੇ, ਦਿਹਾੜੀਆਂ ਕਰਦੇ, ਦਿਹਾੜੀਆਂ ਵੀ ਨਹੀਂ ਹੁੰਦੀਆਂ ਹੈਗੀਆਂ ਪੜ੍ਹੇ ਹੋਏ ਬੱਚਿਆਂ ਤੋਂ, ਤੀਏ ਦਿਨ ਬਿਮਾਰ ਹੋ ਜਾਂਦੇ ਨੇਗੇ।
ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਗਰ ਦੇ ਵਿੱਚ ਆਈ ਹੈ, ਤੁਸੀਂ ਕੀ ਇਹਨਾਂ ਨੂੰ ਕਹਿਣਾ ਚਾਹੋਗੇ ਕਿ?
ਸਾਨੂੰ ਤਾਂ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਜੀ। ਹਾਂ ਹਾਂ, ਸਾਡੇ ਭਵਿੱਖ ਵਧੀਆ ਹੋਣਾ ਚਾਹੀਦਾ ਜੀ ਬੱਚਿਆਂ ਦਾ, ਨਸ਼ਿਆਂ ਦਾ ਬੰਦ ਹੋਣਾ ਚਾਹੀਦਾ ਜੀ, ਨਸ਼ਿਆਂ ਤੋਂ ਦੂਰ ਰਹਿਣ ਸਾਡੇ ਬੱਚੇ। ਹਾਂ।
ਸੋ ਆਪਾਂ ਨੇ ਕਹਿਣਾ ਹੁਣ ਇੱਥੇ ਬੀਬੀਆਂ ਭੈਣਾਂ ਨੇ, ਜੋ ਮਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਪਿੰਡ ਧੂੜ ਦੇ ਵਿੱਚ ਕਾਫੀ ਸਮੱਸਿਆਵਾਂ ਜੋ ਆ ਰਹੀਆਂ ਨੇ, ਜਿਨ੍ਹਾਂ ਨੇ ਕਿਹਾ ਹੈ ਮਾਤਾ ਨੇ ਵੀ ਸਰਕਾਰ ਵੱਲੋਂ ਜੋ ਹਜ਼ਾਰ ਰੁਪਏ ਸਕੀਮ ਕਹੀ ਗਈ ਸੀ ਉਹ ਨਹੀਂ ਹਜੇ ਤੱਕ ਲੱਗੀ ਗਈ, ਜੋ ਨਸ਼ਾ ਸੀਗਾ ਉਹ ਨਹੀਂ ਬੰਦ ਹੋਇਆ ਹੈਗਾ, ਤੇ ਤੀਜੀ ਗੱਲ ਇਹਨਾਂ ਨੇ ਕਹੀ ਹੈ ਵੀ ਸੜਕਾਂ ਦਾ ਬੜਾ ਬੁਰਾ ਹਾਲ ਹੈ, ਵੀ ਕਾਫੀ ਇਹ ਸਮੱਸਿਆਵਾਂ ਤੋਂ ਪਰੇਸ਼ਾਨ ਨੇ। ਇੱਕ ਵੱਡੀ ਗੱਲ ਸੁਣਨ 'ਚ ਇਹ ਆਈ ਹੈ ਕਿ ਇਸ ਬਰਾ- ਪਿੰਡ ਦੇ ਵਿੱਚ, ਧੂੜ ਪਿੰਡ ਦੇ ਵਿੱਚ ਪਾਣੀ ਦੀ ਕਾਫੀ ਵੱਡੀ ਸਮੱਸਿਆ ਵਾ ਇੱਥੇ ਲੋਕਾਂ ਨੂੰ ਮਿਲ ਰਹੀ ਹੈ, ਜੋ ਪਾਣੀ ਸਹੀ ਸਾਫ਼ ਨਹੀਂ ਹੈਗਾ, ਜੋ ਪੀਣ ਵੇਲੇ ਵੀ ਕਿੱਲਤ ਆਤੀ ਹੈ ਇੱਥੇ ਲੋਕਾਂ ਨੂੰ। ਸੋ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਕੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਇੱਥੇ ਦੀ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।